ਸਰਕਾਰ ਨੂੰ ਕਹਿ ਦੇਣਾ ਚਾਹੁੰਦਾ ਵੀ ਜੇਕਰ ਸਾਡੇ ਬਾਪੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ, ਅਸੀਂ ਜੇ ਬੇਸ਼ੱਕ ਉਹ ਸੈਂਟਰ ਸਰਕਾਰ ਆ, ਬੇਸ਼ੱਕ ਉਹ punjab ਸਰਕਾਰ ਆ, ਅਸੀਂ ਕਿਸੇ ਨੂੰ ਮਾਫ ਨਹੀਂ ਕਰਨਾ, ਕਿਉਂਕਿ ਸਰਕਾਰਾਂ ਆਸ ਟਾਈਮ ਜਿਹੜੀ punjab ਦੀ ਸਰਕਾਰ ਵੀ ਸੁੱਤੀ ਪਈ ਆ। ਆਹ ਮੀਡੀਆ ਵਾਲੇ ਮੇਰੀ ਗੱਲ ਲਾਇਓ, ਸਾਡੇ ਕੋਲੇ ਸਾਧਨਾਂ ਦੀ ਕਮੀ ਆ। ਤੁਸੀਂ ਇੱਕ ਚੀਜ਼ ਦੇਖਿਆ ਕਿ ਜਦੋਂ ਸਰਕਾਰ ਆਪਣਾ ਭਗਵੰਤ ਮਾਨ ਜਾਂ ਕੇਜਰੀਵਾਲ ਆਪਣੀ ਰੈਲੀ ਕਰਦੇ ਨੇ, ਉਹਦੇ ਪਰ PRTC ਬੱਸਾਂ ਲੈ ਕੇ ਜਾਂਦੇ ਨੇ। ਆਉਣ ਵਾਲੇ ਦਿਨਾਂ ਵਿੱਚ ਅਸੀਂ ਪੀਆਰਟੀ ਬੱਸਾਂ ਜਿਹੜਾ ਸਰਕਾਰੀ, ਉਹ ਵੀ ਅਸੀਂ ਅੰਦੋਲਨ ਦੇ ਵਿੱਚ ਲੈ ਕੇ ਆਵਾਂਗੇ। ਆਮਨੇ ਤਾਂ ਆ ਗਿਆ, ਗੁਲਾਬ ਵੀ ਆਉਂਦਾ, ਪਿੱਛੋਂ ਥੋੜਾ ਡਰਾਇਆ ਧਮਕਾ ਵੀ ਗਿਆ, ਕਈ ਸਿੰਗਰਾਂ ਨੂੰ ਫੋਨ ਵੀ ਗਏ ਨੇ ਵੀ ਡੱਲੇਵਾਲ ਸਾਹਿਬ ਦੀ ਸਿਹਤ ਬੜੀ ਕਮਜ਼ੋਰ ਆ, ਜੇਕਰ ਹੁਣ ਘਰਾਂ ਦੇ ਵਿੱਚੋਂ ਨਾ ਨਿਕਲੇ ਫਿਰ ਵੇਲੇ ਨੂੰ ਪਛਤਾਵਾਂਗੇ। ਬਾਕੀ ਜਥੇਬੰਦੀ ਨੇ ਮੇਰੇ ਤੇ ਹੁਣ ਸਾਰਾ ਕੇਡਰ ਆਪਣਾ ਲਿਓ। ਕੱਲ ਤੁਹਾਨੂੰ ਪਤਾ ਹੀ ਲੱਗ ਗਿਆ ਜਿਹੜੇ ਜਥੇਬੰਦੀਆਂ ਗੱਲ ਕਹਿੰਦੀਆਂ ਸੀਗੀਆਂ ਕਿ ਸਾਨੂੰ ਸੱਦਾ ਪੱਤਰ ਨਹੀਂ ਭੇਜਿਆ, ਕੱਲ ਤਾਂ ਉਦੋਂ ਸ਼ੰਭੂ ਬਾਰਡਰ ਤੋਂ ਸ- ਸੱਦਾ ਪੱਤਰ ਵੀ ਭੇਜਿਆ ਗਿਆ। ਹੁਣ ਕਿਸ ਚੀਜ਼ ਨੂੰ ਉਡੀਕ ਰਹੇ ਆ?
ਖਨੌਰੀ ਬਾਰਡਰ ਤੇ ਲੋਕ ਕਹਿ ਰਹੇ ਸੀਗੇ ਵੀ ਸਿੰਗਰ ਨਹੀਂ ਪਹੁੰਚ ਰਹੇ, ਸਿੰਗਰ ਨਹੀਂ ਪਹੁੰਚ ਰਹੇ, ਤੇ ਅੱਜ R Nait ਪਹਿਲਾਂ ਬੱਬੂ ਮਾਨ ਪਹੁੰਚਿਆ ਤੇ ਅੱਜ R Nait ਪਹੁੰਚਿਆ ਤੇ ਗੁਲਾਬ ਸਿੱਧੂ ਭਾਨਾ ਸਿੱਧੂ ਨਾਲ ਆਏ ਨੇ।
ਉਹ ਸਾਡੇ ਬਜ਼ੁਰਗ ਨੇ, ਉਹ ਸਾਡੀ ਖਾਤਰ ਬੈਠੇ, ਸਾਡੀ ਖੇਤੀ ਵਾਸਤੇ ਬੈਠੇ, ਸਾਡੀ ਖੇਤੀ ਨੂੰ ਬਚਾਉਣ ਲਈ। ਸੋ ਸਾਡਾ ਵੀ ਫਰਜ਼ ਬਣਦਾ, ਕਿਉਂਕਿ ਅਸੀਂ ਕਲਾਕਾਰ ਬਾਅਦ ਚ ਆ, ਪਹਿਲਾਂ ਕਿਸਾਨ ਆ। ਕਿਸਾਨ ਮਜ਼ਦੂਰ ਏਕਤਾ। ਵਧੀਆ ਗੱਲ ਹੈ, ਜੇ ਇਕੱਠੇ ਹੋਵਾਂਗੇ ਫੇਰ ਹੀ, ਜੇ ਆਪਾਂ ਆਪਣੇ ਅੱਡ ਅੱਡ ਹੋਵਾਂਗੇ ਫਿਰ ਕੀ ਕਰਾਂਗੇ? ਇਕੱਠੇ ਹੋ ਕੇ ਕੋਈ ਵੀ ਮਤਲਬ ਜੰਗ ਹੈ ਜਾਂ ਮੋਰਚਾ, ਇਕੱਠੇ ਹੋ ਕੇ ਜਿੱਤਿਆ ਜਾਂਦਾ।
ਤੁਸੀਂ ਦੇਖ ਸਕਦੇ ਹੋ ਜਿਹੜਾ ਭਾਨਾ ਸਿੱਧੂ ਆ ਖਨੌਰੀ ਬਾਰਡਰ ਪਹੁੰਚ ਚੁੱਕਿਆ ਹੈ। ਦੂਜੀ ਵਾਰੀ ਫੇਰ ਜਿਹੜਾ ਵੱਡਾ ਕਾਫਲਾ ਲੈ ਕੇ ਨੌਜਵਾਨਾਂ ਦਾ, ਤੇ ਅੱਜ ਦੋ ਤਿੰਨ ਬੱਸਾਂ ਭਰ ਕੇ ਲੈ ਕੇ ਆਇਆ ਭਾਨਾ ਸਿੱਧੂ।
ਉਹਨਾਂ ਸਰਕਾਰ ਕਿਸੇ ਭੁਲੇਖੇ ਦੇ ਵਿੱਚ ਨਾ ਰਹੇ। punjab ਦੀ ਨੌ- ਨੌਜਵਾਨੀ ਜਾਗ ਚੁੱਕੀ ਹੈ। ਹੁਣ punjab ਦੀ ਨੌਜਵਾਨੀ ਘਰਾਂ ਦੇ ਵਿੱਚੋਂ ਨਿਕਲ ਨਿਕਲ ਚੁੱਕੀ ਹੈ। ਇਹ ਦਸ ਪਿੰਡਾਂ ਤੋਂ ਨੌਜਵਾਨ ਨਿਕਲ ਕੇ ਆਏ ਨੇ। ਮੈਂ ਮੀਡੀਆ ਵਾਲੇ ਭਰਾਵਾਂ ਨੂੰ ਦੱਸਣਾ ਚਾਹੁੰਦਾ, ਆਉਣ ਵਾਲੇ ਦਿਨਾਂ ਦੇ ਵਿੱਚ ਹੀ ਅਸੀਂ ਹੋਰ ਪਿੰਡਾਂ ਦੇ ਵਿੱਚ ਜਾਵਾਂਗੇ, ਅੰਦੋਲਨ ਨੂੰ ਹੋਰ ਤੇਜ਼ ਕਰਾਂਗੇ। ਮੈਂ ਦੁਬਾਰਾ ਫਿਰ ਇਹ ਸਰਕਾਰ ਨੂੰ ਕਹਿ ਦੇਣਾ ਚਾਹੁੰਦਾ ਵੀ ਜੇਕਰ ਸਾਡੇ ਬਾਪੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ, ਅਸੀਂ ਜੇ ਬੇਸ਼ੱਕ ਉਹ ਸੈਂਟਰ ਸਰਕਾਰ ਆ, ਬੇਸ਼ੱਕ ਉਹ punjab ਸਰਕਾਰ ਆ, ਅਸੀਂ ਕਿਸੇ ਨੂੰ ਮਾਫ ਨਹੀਂ ਕਰਨਾ, ਕਿਉਂਕਿ ਸਰਕਾਰਾਂ ਆਸ ਟਾਈਮ ਜਿਹੜੀ punjab ਦੀ ਸਰਕਾਰ ਵੀ ਸੁੱਤੀ ਪਈ ਆ, ਸੈਂਟਰ ਦੀ ਸਰਕਾਰ ਤਾਂ ਤੁਹਾਨੂੰ ਪਤਾ ਹੀ ਆ ਹਮੇਸ਼ਾ ਤੋਂ ਸਾਡੇ punjab ਦੇ ਦੁਸ਼ਮਣ ਰਹੀ ਰਹੀ ਆ। ਮੈਂ ਸਾਰੇ ਲੀਡਰਾਂ ਨੂੰ ਬੇਨਤੀ ਕਰਦਾ, ਚਾਹੇ ਉਹ ਕਾਂਗਰਸ ਦੇ ਲੀਡਰ ਨੇਗੇ, ਆਪਣਾ ਆਪਣਾ ਕੇਡਰ ਵੀ ਪਿੱਛੇ ਲਿਆ ਕੇ ਲਾ ਲੈਣ।
ਮੈਂ ਅਗਲੀ ਬੇਨਤੀ ਕਰਦਾ, ਇੱਕ ਮੈਂ ਤੁਹਾਨੂੰ ਹੋਰ ਇਹ ਗੱਲ ਦੱਸਣਾ ਚਾਹੁੰਦਾ, ਆਹ ਮੀਡੀਆ ਵਾਲੇ ਮੇਰੀ ਗੱਲ ਲਾਇਓ, ਸਾਡੇ ਕੋਲੇ ਸਾਧਨਾਂ ਦੀ ਕਮੀ ਆ। ਤੁਸੀਂ ਇੱਕ ਚੀਜ਼ ਦੇਖਿਆ ਕਿ ਜਦੋਂ ਸਰਕਾਰ ਆਪਣਾ ਭਗਵੰਤ ਮਾਨ ਜਾਂ ਕੇਜਰੀਵਾਲ ਆਪਣੀ ਰੈਲੀ ਕਰਦੇ ਨੇ, ਉਹਦੇ ਉੱਪਰ ਪੀਆਰਟੀਸੀ ਬੱਸਾਂ ਲੈ ਕੇ ਜਾਂਦੇ ਨੇ। ਆਉਣ ਵਾਲੇ ਦਿਨਾਂ ਵਿੱਚ ਅਸੀਂ ਪੀਆਰਟੀ ਬੱਸਾਂ ਜਿਹੜੀਆਂ ਸਰਕਾਰੀ, ਉਹ ਵੀ ਅਸੀਂ ਅੰਦੋਲਨ ਦੇ ਵਿੱਚ ਲੈ ਕੇ ਆਵਾਂਗੇ, ਕਿਉਂਕਿ ਜੇਕਰ ਸਾਡੀਆਂ ਬੱਸਾਂ ਇਹ ਲੈ ਕੇ ਪਰਸਨਲੀ ਆਪਣੇ ਰੈਲੀਆਂ ਦੇ ਵਿੱਚ ਜਾ ਸਕਦੇ ਨੇ ਸਰਕਾਰੀ ਬੱਸਾਂ, ਅਸੀਂ ਪੀਆਰਟੀਸੀ ਬੱਸਾਂ ਅਸੀਂ ਲੈ ਕੇ ਅਸੀਂ ਅੰਦੋਲਨ ਦੇ ਵਿੱਚ ਆਵਾਂਗੇ। ਇਹ ਸਾਰੇ ਪਿੰਡਾਂ ਦੇ ਵਿੱਚ ਅਸੀਂ ਪੀਆਰਟੀਸੀ ਬੱਸਾਂ ਭੇਜਾਂਗੇ। ਜੇਕਰ ਭਗਵੰਤ ਮਾਨ ਤੇ ਕੇਜਰੀਵਾਲ ਆਪਣੇ ਰੈਲੀਆਂ ਦੇ ਵਿੱਚ ਬੱਸਾਂ ਲੈ ਕੇ ਜਾ ਸਕਦੇ ਨੇ, ਤਾਂ ਫਿਰ ਅਸੀਂ ਕਿਉਂ ਨਹੀਂ ਬੱਸਾਂ ਉਹ ਲੈ ਕੇ ਆ ਸਕਦੇ? ਸਾਡੇ ਕੋਲ ਸਾਧਨਾਂ ਦੀ ਕਮੀ ਆ, ਸਾਧਨਾਂ ਦੀ ਕਮੀ ਆ। ਅਸੀਂ ਉਹ ਬੱਸਾਂ ਅਸੀਂ ਉਹ ਅੰਦੋਲਨ ਦੇ ਵਿੱਚ ਲੈ ਕੇ ਆਵਾਂਗੇ। ਸਹੀ ਹੈ ਨਾ ਗੱਲ ਮੇਰੀ? ਸਾਡੇ ਕੋਲ ਸਾਧਨਾਂ ਦੀ ਕਮੀ ਆ, ਇਸ ਕਰਕੇ ਸਿੰਗਰਾਂ ਨੂੰ ਸਿੰਗਰਾਂ ਨੂੰ ਆਰਨੇ ਤਾਂ ਆ ਗਿਆ, ਭਰਾ ਆਰਨੇ ਤਾਂ ਆ ਗਿਆ, ਗੁਲਾਬ ਵੀ ਆਉਂਦਾ, ਪਿੱਛੋਂ ਥੋੜਾ ਡਰਾਇਆ ਧਮਕਾ ਵੀ ਗਿਆ, ਕਈ ਸਿੰਗਰਾਂ ਨੂੰ ਫੋਨ ਵੀ ਗਏ ਨੇ। ਤੇ ਆਰਨੇ ਤੋਂ ਲਿਆਓ। ਤੇ ਤੁਹਾਡੇ ਸਾਰੇ ਮੈਂ ਅਗਲੇ ਦਿਨਾਂ ਦੇ ਵਿੱਚ ਸਾਰੇ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਪਹੁੰਚਣਗੇ। ਦੇਖੋ, ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ, ਨਾਲੇ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਦਾ ਵੀ ਡੱਲੇਵਾਲ ਸਾਹਿਬ ਦੀ ਸਿਹਤ ਬੜੀ ਕਮਜ਼ੋਰ ਹੈ, ਜੇਕਰ ਹੁਣ ਘਰਾਂ ਦੇ ਵਿੱਚੋਂ ਨਾ ਨਿਕਲੇ ਫਿਰ ਵੇਲੇ ਨੂੰ ਪਛਤਾਵਾਂਗੇ। ਬਾਕੀ ਜਥੇਬੰਦੀਆਂ ਨੂੰ ਬੇਨਤੀ, ਹੁਣ ਸਾਰਾ ਕੇਡਰ ਆਪਣਾ ਲਿਆਓ। ਕੱਲ ਤੁਹਾਨੂੰ ਪਤਾ ਹੀ ਲੱਗ ਗਿਆ ਜਿਹੜੇ ਜਥੇਬੰਦੀਆਂ ਗੱਲ ਕਹਿੰਦੀਆਂ ਸੀਗੀਆਂ ਕਿ ਸਾਨੂੰ ਸੱਦਾ ਪੱਤਰ ਨਹੀਂ ਭੇਜਿਆ, ਕੱਲ ਤਾਂ ਉਧਰੋਂ ਸ਼ੰਭੂ ਬਾਰਡਰ ਤੋਂ ਸੱਦਾ ਪੱਤਰ ਵੀ ਭੇਜਿਆ ਗਿਆ। ਹੁਣ ਕਿਸ ਚੀਜ਼ ਨੂੰ ਉਡੀਕ ਰਹੇ ਆਪਾਂ? ਕੇਡਰ ਵੀ ਲੈ ਕੇ ਹੁਣ ਇਕੱਲੇ ਆਉਣ ਨਾਲ ਕੁਝ ਨਹੀਂ ਬਣਨਾ, ਹੁਣ ਆਪਣਾ ਪੂਰਾ ਕੇਡਰ ਸਾਰੇ ਲਾਉਣ ਪਿੱਛੇ। ਜਿਹੜੇ ਦੂਜੀਆਂ, ਜਿਵੇਂ ਕਿ ਹੁਣ ਮੈਂ ਕੱਲ ਹੋਰ ਕਹਿਣਾ ਚਾਹੁੰਦਾ, ਜਿਹੜੀ ਕਿ ਰਾਜਨੀਤਿਕ ਪਾਰਟੀਆਂ ਨੇਗੀਆਂ, ਉਹ ਜਿਵੇਂ ਕਿ ਬਾਦਲ ਦਲ ਉਹਨੂੰ ਅੱਗੇ ਤੇ ਜਾਣ ਨਹੀਂ ਦਿੰਦੇ ਜਾਂ ਹੋਰ, ਕੱਲਾ ਕਹਿਣ ਨਾਲ ਕੁਝ ਨਹੀਂ ਬਣਦਾ। ਇਹ ਸਾਰਾ ਜਥਾ ਉੱਥੇ ਜਾ ਕੇ ਦਿੱਲੀ ਨੂੰ ਘੇਰਨ। ਰਾਹੁਲ ਗਾਂਧੀ ਬੈਠੇ ਉੱਥੇ ਦਿੱਲੀ ਦੇ ਅੰਦੋਲਨ ਦੇ ਵਿੱਚ, ਰਾਜਾ ਵੜਿੰਗ ਵੀ ਬੈਠੇ, ਆਪਣਾ ਕਾਂਗਰਸ ਦਾ ਕੇਡਰ ਜਾ ਕੇ ਪ੍ਰਤਾਪ ਬਾਜਵਾ ਵੀ ਬੈਠੇ ਉੱਥੇ। ਜੇ ਇੱਥੇ ਸਾਨੂੰ ਦਿੱਲੀ ਨਹੀਂ ਆਉਣਾ, ਤੁਸੀਂ ਤਾਂ ਦਿੱਲੀ ਜਾ ਸਕਦੇ ਹੋ। ਤੁਸੀਂ ਪਾਰਲੀਮੈਂਟ ਦੇ ਮੂਹਰੇ ਧਰਨਾ ਲਾਓ, ਸੈਸ਼ਨ ਚੱਲ ਰਿਹਾ, ਸੈਸ਼ਨ ਦੇ ਮੂਹਰੇ ਧਰਨਾ ਲਾ ਕੇ ਬੈਠੋ ਕਿ ਜੇਕਰ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਤਾਂ ਪੰਜਾਬ ਦੇ ਹਾਲਾਤ ਬੜੇ ਖਰਾਬ ਹੋਣਗੇ। ਅਸੀਂ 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 ਕਿਸੇ ਨੂੰ ਪੰਜਾਬ ਦੇ ਵਿੱਚ ਵੜਨ ਨਹੀਂ ਦੇਣਾ, ਚਾਹੇ ਉਹ ਕਾਂਗਰਸ ਦਾ ਜਿਹੜਾ ਵੀ ਮਰਜ਼ੀ ਲੀਡਰ। ਗੱਲ ਹੋਰ ਆ, ਜਿਵੇਂ ਜਿਵੇਂ ਆ ਬਾਈ ਨੇ ਗੱਲ ਕਹੀ ਆ, ਇਹ ਰਾਜਨੀਤੀ ਇਕੱਲੇ ਫੋਟੋਆਂ ਖਿਚਾਉਣ ਤੇ ਇਕੱਲੇ ਗੱਲਾਂ ਕਰਨ ਵਾਲੇ ਨੇਗੇ। ਹਾਂ, ਜੇ ਚਾਹੁੰਦੇ ਨੇ ਕਿ ਅਸੀਂ ਅਸੀਂ ਅੰਦੋਲਨ ਦੇ ਨਾਲ ਆ, ਇਹਨਾਂ ਕੋਲੇ ਪਿੰਡਾਂ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਨਾ ਦਸ ਦਸ ਪੰਦਰਾਂ ਪੰਦਰਾਂ ਬੰਦੇ ਹਰ ਇੱਕ ਪਾਰਟੀ ਦੇ ਹੈਗੇ ਨੇਗੇ। ਤੇਰਾਂ ਹਜ਼ਾਰ ਪਿੰਡ ਹੈ, ਤਾਂ ਘੱਟੋ ਘੱਟ ਵੀਹ ਤੀਹ ਹਜ਼ਾਰ ਰੁਪਏ ਬੰਦਾ ਇਕੱਠਾ ਕਰਕੇ ਜਾਂ ਤਾਂ ਦਿੱਲੀ ਧਰਨਾ ਲਾਉਣ, ਜਾਂ ਨਹੀਂ ਇਹ ਪਿੱਛੇ ਧਰਨਾ ਲਾਉਣ। ਕੱਲੀਆਂ ਗੱਲਾਂ ਕਰਨ ਨਾਲ ਕੁਝ ਨਹੀਂ ਬਣਦਾ, ਬੈਠਣ ਤੇ ਬਣਦਾ। ਆ ਸਾਰੇ ਨੌਜਵਾਨ ਆਏ ਨੇ, ਦਸ ਪਿੰਡਾਂ ਦੇ ਨੌਜਵਾਨ ਨੇ, ਪੂਰੇ ਪੰਜਾਬ ਦੇ ਵਿੱਚ ਜੰਮ ਕੇ ਅੰਦੋਲਨ ਤੇਜ਼ ਕਰਾਂਗੇ। ਹੁਣ ਨੌਜਵਾਨ ਬਾਰੀਆਂ ਬੰਨ ਕੇ ਆਉਣਗੇ, ਨੌਜਵਾਨੀ ਜਾਗ ਚੁੱਕੀ ਆ ਹੁਣ।
ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕੌਣ ਕੌਣ ਇਸ ਜਿਹੜੇ ਕਿਸਾਨ ਲੀਡਰ ਨੇ?
ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਕਲਾਕਾਰ ਭਰਾ ਆ ਰਹੇ ਨੇਗੇ, ਹੋਰਾਂ ਨੂੰ ਲੈ ਕੇ ਆਉਂਗਾ। ਸਾਰੇ ਦਸ ਪਿੰਡਾਂ ਦਾ ਕੱਲ ਮੈਂ ਪ੍ਰੋਗਰਾਮ ਕਰਿਆ ਸੀ, ਬਾਰਾਂ ਪੰਦਰਾਂ ਪਿੰਡਾਂ ਦਾ ਉੱਥੋਂ।
ਤੁਸੀਂ ਪੋਲੀਟੀਕਲ ਲੀਡਰਾਂ ਦੀ ਗੱਲ ਕਰਦੇ ਹੋ, ਜਿਹੜੇ ਆਪਣੇ ਲੀਡਰ ਨੇ ਉਹ ਬਿਆਨ ਉਲਟ ਦੇ ਰਹੇ ਨੇ। ਜੋਗਿੰਦਰ ਉਗਰਾਹਾਂ ਕਹਿੰਦੇ ਨੇ ਸਿੱਧੂ ਠੀਕ ਨਹੀਂ ਹੈਗਾ।
ਬਹੁਤ ਗਲਤ ਗੱਲ ਆ। ਤੁਸੀਂ ਮੈਨੂੰ ਇੱਕ ਗੱਲ ਦੱਸੋ ਬਾਈ ਜੀ, ਤੁਸੀਂ ਮੈਨੂੰ ਬਾਈ ਜੀ ਇੱਕ ਗੱਲ ਦੱਸੋ, ਨਹੀਂ ਨਹੀਂ ਮੈਨੂੰ ਇੱਕ ਗੱਲ ਦੱਸੋ, ਜਿਹੜਾ ਆਪਣਾ ਅੰਦੋਲਨ ਆਪਾਂ ਦਿੱਲੀ ਛੱਡ ਕੇ ਆਏ ਸੀਗੇ, ਉਹੀ ਮੰਗਾਂ ਨੇਗੀਆਂ, ਹੋਰ ਕੋਈ ਵੱਖ ਮੰਗਾਂ ਨੇਗੀਆਂ?
ਸਿੰਘ ਮਾਨਸਾ ਦਾ ਕਹਿੰਦੇ ਆਪਣੇ
ਫਿਰ ਕਿਉਂ ਆਪੋ ਆਪਣਾ ਇਸ ਚੀਜ਼ਾਂ ਦੇ ਵਿੱਚ ਤੁਸੀਂ ਉਹ ਕਰੀ ਜਾਂਦੇ ਹੋ? ਅੱਜ ਆਪ ਨੇ ਸਾਡਾ ਭਰਾ ਆਇਆ, ਉਹਦਾ ਵੀ ਧੰਨਵਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ।
ਤੇ ਅੱਜ ਸਿੰਗਰ ਵੀ ਜਿਹੜੇ ਪਹੁੰਚੇ ਨੇ ਇਸ ਖਨੌਰੀ ਬਾਰਡਰ ਤੇ, ਲੋਕ ਕਹਿ ਰਹੇ ਸੀਗੇ ਵੀ ਸਿੰਗਰ ਨਹੀਂ ਪਹੁੰਚ ਰਹੇ, ਸਿੰਗਰ ਨਹੀਂ ਪਹੁੰਚ ਰਹੇ, ਤੇ ਅੱਜ R Nait ਪਹਿਲਾਂ ਬੱਬੂ ਮਾਨ ਪਹੁੰਚਿਆ ਤੇ ਅੱਜ R Nait ਪਹੁੰਚੇ ਤੇ ਗੁਲਾਬ ਸਿੱਧੂ, ਭਾਨਾ ਸਿੱਧੂ ਨਾਲ ਆਏ ਨੇ।
ਉਹ ਸਾਡੇ ਬਜ਼ੁਰਗ ਨੇ, ਉਹ ਸਾਡੀ ਖਾਤਰ ਬੈਠੇ, ਸਾਡੀ ਖੇਤੀ ਵਾਸਤੇ ਬੈਠੇ, ਸਾਡੀ ਖੇਤੀ ਨੂੰ ਬਚਾਉਣ ਲਈ। ਸੋ ਸਾਡਾ ਵੀ ਫਰਜ਼ ਬਣਦਾ, ਕਿਉਂਕਿ ਅਸੀਂ ਕਲਾਕਾਰ ਬਾਅਦ ਚ ਆ, ਪਹਿਲਾਂ ਕਿਸਾਨ ਆ। ਕਲਾਕਾਰ ਤਾਂ ਅਸੀਂ ਹੁਣ ਬਣੇ ਆ। ਸੋ ਮੈਨੂੰ ਇਹ ਲੱਗਦਾ ਭਾਵੇਂ ਦੁਨੀਆ ਦਾ ਕੋਈ ਵੀ ਕਿੱਤਾ ਖੇਤੀ ਤੋਂ ਹੀ ਚੱਲਦਾ, ਜੇ ਖੇਤੀ ਚ ਆਉਂਦੀ ਆ ਫਿਰ ਸਾਰਾ ਕੁਝ ਆਉਂਦਾ।
ਹੋਰ ਕੀ ਕਹਿਣਾ? ਦੂਜੇ ਦੂਜੇ ਸਿੰਗਰਾਂ ਨੂੰ ਕੀ ਅਪੀਲ ਆ ਵੀਰੇ? ਤੁਸੀਂ ਆ ਰਹੇ ਹੋ, ਬਾਈ ਜੀ, ਹੋਰ ਹੋਰ ਸਿੰਗਰਾਂ ਨੂੰ ਕੀ ਅਪੀਲ ਕਰੋਗੇ ਜੀ?
ਸਾਰੇ ਆਉਣਗੇ ਬਾਈ, ਸਾਰੇ ਆਈ ਜਾਂਦੇ ਨੇ, ਰਾਤ ਵੀ ਆਏ ਨੇ ਬਾਰੀਆਂ ਬੰਨ ਕੇ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਆਉਣਗੇ, ਸਾਰੇ ਭਰਾ ਆਉਣਗੇ, ਸਾਰੇ ਕਿਸਾਨਾਂ ਦੇ ਮੁੰਡੇ ਨੇਗੇ, ਸਾਰੀ ਖੇਤੀ ਆਰਨੇ ਤਾਂ ਆਪ ਦਾ ਆਪ ਪੱਚੀ ਤੀਹ ਕਿੱਲਾ ਦੀ ਖੇਤੀ ਕਰਦਾ, ਆਰਨੇ ਤਾਂ ਆਪਦੀ ਖੇਤੀ ਆਪ ਕਰਦਾ, ਸਾਰੇ ਹੀ ਕਲਾਕਾਰ ਭਰਾ ਆਉਣਗੇ।
ਸਾਰੇ ਆਉਣਗੇ ਵੀਰੇ, ਸਾਰੇ ਆਉਣਗੇ। ਉਹ ਸਾਡੇ ਬਜ਼ੁਰਗ ਨੇ, ਉਹਨਾਂ ਨੂੰ ਕੀ ਕਹਿਣਾ ਸੀ, ਉਹਨਾਂ ਦਾ ਆਸ਼ੀਰਵਾਦ ਲੈਣ ਆਏ ਆ। ਤੇ
ਆਰਨੇ ਤਾਂ ਆਪ ਹੀ ਲੈ ਲਾ,
ਕਿਸਾਨ ਮਜ਼ਦੂਰ ਏਕਤਾ।
R Nait ਬਾਈ ਜੀ, ਜਿਹੜੇ ਜਥੇਬੰਦੀਆਂ ਅਲੱਗ-ਅਲੱਗ ਚੱਲ ਰਹੀਆਂ ਨੇ, ਉਹਨਾਂ ਬਾਰੇ ਤੁਸੀਂ ਕੀ ਕਹੋਗੇ ਜੀ?
ਉਹ ਮਾਰ
ਵੀਰੇ, ਅਸੀਂ ਤਾਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਸਾਰੇ ਇਕੱਠੇ ਹੋ, ਕਿਉਂਕਿ ਇੱਕ ਚ ਹੀ ਬਲ ਹੁੰਦਾ, ਸਾਰੇ ਇਕੱਠੇ ਹੋ ਕੇ ਚੱਲੋ। ਵਧੀਆ ਗੱਲ ਹੈ, ਜੇ ਇਕੱਠੇ ਹੋਵਾਂਗੇ ਫੇਰ ਹੀ, ਜੇ ਆਪਾਂ ਆਪਣੇ ਹੀ ਅੱਡ ਅੱਡ ਹੋਵਾਂਗੇ ਫੇਰ ਕੀ ਕਰਾਂਗੇ?
ਮੂਹਰੇ ਕਰ ਲਓ ਉਹਨੂੰ, ਮੂਹਰੇ ਕਰ ਲਓ, ਬਾਲ ਟੀਵੀ ਨੂੰ ਮੂਹਰੇ ਕਰੋ, ਨਹੀਂ ਬਾਲ ਟੀਵੀ ਮੂਹਰੇ।
ਇਕੱਠੇ ਹੋ ਕੇ ਕੋਈ ਵੀ ਮਤਲਬ ਜੰਗ ਹੈ ਜਾਂ ਮੋਰਚਾ ਇਕੱਠੇ ਹੋ ਕੇ ਜਿੱਤਿਆ ਜਾਂਦਾ। ਆ ਨੌਜਵਾਨ ਦੇਖ ਕਿੰਨੇ ਆਏ ਹੋਏ, ਇਹਨਾਂ ਨੂੰ ਕਹਿਣ ਦੀ ਲੋੜ ਆ? ਸਾਰੇ ਖੇਤੀ ਨੂੰ ਪਿਆਰ ਕਰਦੇ ਆ ਵੀਰੇ। ਵਿਹਲਾ ਬੂਲਾ ਕੋਈ ਨਹੀਂ, ਕੋਈ ਵੀ ਵਿਹਲਾ ਨਹੀਂ। ਵਿਹਲੇ ਆਪਾਂ ਨਹੀਂ ਹੈਗੇ ਨਾ। ਸਵੇਰੇ ਸੂਰਜ ਨਿਕਲਣ ਤੋਂ ਲੈ ਕੇ ਛਿਪਣ ਤੱਕ ਸਾਰੇ ਆਪਣੇ ਆਪੋ ਆਪਣੇ ਕੰਮਾਂ ਕਾਰਾਂ 'ਚ ਬਿਜੀ ਆ, ਸਾਰੇ, ਵਿਹਲਾ ਕੋਈ ਨਹੀਂ ਆ। ਬਸ ਇਸੇ ਕਰਕੇ ਵੀ ਸਾਨੂੰ ਵਿਹਲੇ ਕਰ ਨਾ ਦੇਣ ਵੀਰੇ, ਉਹ ਤਾਂ ਹੈਗੇ ਹੀ ਆ।
ਇੱਕ ਇਕੱਠ ਦਾ ਬਾਈ ਹੋਣਾ ਸ਼ੁਰੂ ਹੋ ਗਿਆ, ਨੌਜਵਾਨ ਘਰਾਂ ਚੋਂ ਨਿਕਲੇ, ਕਲਾਕਾਰ ਭਰਾ ਆ ਗਏ। ਹੁਣ ਆਉਣ ਵਾਲੇ ਦਿਨਾਂ ਵਿੱਚ ਇਕੱਠ ਦਿਨ ਪਰ ਦਿਨ ਵਧਣਾ ਹੀ ਹੈ। ਤੁਸੀਂ ਦੇਖੋ ਇਹ ਅੰਦੋਲਨ ਤੇਜ਼ ਹੀ ਹੋਣਾ, ਇਹ ਅੰਦੋਲਨ ਜਿੱਤ ਕੇ ਉੱਠਾਂਗੇ, ਪਰ ਜਿੰਨਾ ਨੌਜਵਾਨੀ ਲੋਕ ਜਲਦੀ ਨਿਕਲਾਂਗੇ ਉਹਨਾਂ ਜਿਹੜਾ ਅਸੀਂ ਬਾਪੂ ਨੂੰ ਬਚਾ ਲਾਂਗੇ, ਸਰਕਾਰ ਤੇ ਵੱਡਾ ਪ੍ਰਭਾਵ ਪਾ ਲਾਂਗੇ, ਦਬਾਅ ਪਾ ਲਾਂਗੇ। ਹਰ ਇੱਕ ਚੀਜ਼ ਦੀ ਲਹਿਰ ਬਣਦੀ ਹੁੰਦੀ ਹੈ। ਦੇਸ਼ ਆਜ਼ਾਦ ਕਰਾਉਣ ਨੂੰ ਦੋ ਸੌ ਸਾਲ ਲੱਗ ਗਿਆ ਸੀਗਾ, ਇਸ ਕਰਕੇ ਲੜਾਈ ਬੜੀ ਵੱਡੀ ਆ। ਜਦੋਂ ਵੀ ਪਿੰਡਾਂ ਦੇ ਵਿੱਚ ਜਾਂਦੇ ਆ, ਲੋਕਾਂ ਨੂੰ ਜਗਾਉਣੇ ਆ, ਫੇਰ ਲਹਿਰਾਂ ਬਣਦੀਆਂ ਨੇ। ਇਹ ਲਹਿਰ ਬਣ ਗਈ, ਹੁਣ ਲਹਿਰ ਵੱਡੀ ਬਣ ਗਈ।
ਭਾਨੇ ਬਾਈ,
ਆਉਣ ਵਾਲੇ ਦਿਨਾਂ ਵਿੱਚ ਕਰਦੇ ਆ, ਜਿੰਨੀਆਂ ਵੀ ਬੱਸਾਂ ਨੇਗੀਆਂ ਉਹਨਾਂ ਦਾ ਲੈ ਕੇ ਆਵਾਂਗੇ ਆਉਣ ਵਾਲੇ, ਕਿਉਂਕਿ ਜੇਕਰ ਲੀਡਰ ਲੈ ਕੇ ਜਾ ਸਕਦੇ ਤਾਂ ਅਸੀਂ ਵੀ ਲੈ ਕੇ ਆ ਸਕਦੇ।
ਭਾਨੇ ਬਾਈ, ਇੱਕ ਇੱਕ ਬਿਆਨ ਆਉਂਦਾ ਰੁਲਦੂ ਸਿੰਘ ਮਾਨ ਦਾ, ਕਹਿੰਦੇ ਮਰਨ ਵਰਤ ਤੇ ਆ ਬੈਠਾ, ਅਸੀਂ ਕਿਉਂ ਜਾਈਏ, ਉਹਦੀ ਮਰਜ਼ੀ ਹੈ, ਵੀ ਇਹ ਸਿੱਖ ਕੌਮ ਚ ਆਉਂਦੇ ਨਹੀਂ ਹੈਗਾ।
ਇਹ ਗਲਤ ਗੱਲ ਆ, ਕੋਈ ਗੱਲ ਨਹੀਂ, ਸਾਰਿਆਂ ਨੂੰ ਉਹਨਾਂ ਨੂੰ ਮਨਾ ਮਨੂ ਕੇ ਸਾਰਿਆਂ ਨੂੰ ਇਕੱਠੇ ਕਰ ਦਾਂਗਾ ਆਉਣ ਵਾਲੇ ਦਿਨਾਂ ਵਿੱਚ, ਫਿਕਰ ਨਾ ਕਰੋ।
ਜਿਹੜੇ ਅਲੱਗ-ਅਲੱਗ ਚੱਲੇ ਜਥੇਬੰਦੀਆਂ ਨੇ, ਹਲੇ ਤੱਕ ਵੀ ਉਹਨਾਂ 'ਚ ਕਿਉਂ ਇੰਨੀ ਈਗੋ ਕਿਉਂ ਹੈ ਵੀ ਇਕੱਠੀਆਂ ਨਹੀਂ ਜਿਹੜੀਆਂ ਹੋ ਰਹੀਆਂ?
ਕੋਈ ਨਾ ਹੋ ਜਾਣਗੇ, ਸਾਰੇ ਇਕੱਠੇ ਹੋਣਗੇ, ਬੇਫਿਕਰ ਰਹੋ। ਆਪਾਂ ਸਾਰਿਆਂ ਨੂੰ ਨਿਮਰਤਾ ਸਹਿਤ।
ਭਾਨਾ ਸਿੱਧੂ ਪੂਰਾ ਜੋਸ਼ ਦੇ ਵਿੱਚ ਆ, ਗੱਡੀ ਵਿੱਚ ਖੜੇ ਨੇ ਤੇ ਨਾਲ R Nait ਤੇ ਗੁਲਾਬ ਸਿੱਧੂ ਵੀ ਜਿਹੜੇ ਇਸ ਮੋਰਚੇ ਵਿੱਚ ਪਹੁੰਚੇ ਨੇ, ਸ਼ਿਰਕਤ ਕਰ ਰਹੇ ਨੇ।
ਦੇ ਉੱਤੇ ਭਾਨਾ ਸਿੱਧੂ ਅਤੇ
ਤੇ ਨੌ ਜਿਹੜੇ ਤੇ ਜਲਦੀ ਪਹੁੰਚਣਗੇ R Nait ਜਿਹੜੇ ਨਾਲ ਨੇ ਭਾਨੇ ਸਿੱਧੂ। ਤੁਸੀਂ ਤਸਵੀਰਾਂ ਜਿਹੜੀਆਂ ਖਨੌਰੀ ਬਾਰਡਰ ਤੋਂ ਦੇਖ ਸਕਦੇ ਹੋ, ਜਿਹੜੇ ਕਹਿੰਦੇ ਸੀ ਖਨੌਰੀ ਬਾਰਡਰ ਇਕੱਠ ਨਹੀਂ ਹੁੰਦਾ, ਅੱਜ ਭਾਨੇ ਸਿੱਧੂ ਨੇ, ਬਾਈ ਭਾਨੇ ਸਿੱਧੂ ਨੇ ਮੋਰਚੇ ਵਿੱਚ ਜਾਨ ਭਰੀ ਆ।
ਆਜੋ ਆਜੋ ਬਾਈ, ਮਹਾਰਾਜ ਨੇ ਭਰੀ ਆ।
ਬਾਈ ਜੀ, ਤੁਸੀਂ ਜਾਨ ਭਰੀ ਆ। ਨਹੀਂ, ਫੇਰ ਵੀ ਬਾਈ ਤੁਹਾਡਾ, ਤੁਸੀਂ ਭਾਨੇ, ਤੁਸੀਂ ਸਟੋਰੀਆਂ ਪਾ ਰਹੇ ਸੀ, ਕਹਿੰਦੇ ਮੇਰਾ ਬਾਜ ਬਹਿ ਗਿਆ, ਸਪੀਚਾਂ ਦਿੰਦੇ ਰਹੇ ਤੁਸੀਂ, ਪਿੰਡਾਂ ਦੇ ਵਿੱਚ ਇਕੱਠ ਕਰਕੇ ਲਿਆਏ ਹੋ, ਤੁਹਾਡਾ ਬੜਾ ਧੰਨਵਾਦ। ਕੀ ਇਹਦੇ ਬਾਰੇ ਤੁਸੀਂ ਭਾਨੇ ਬਾਈ ਕੀ ਕਹੋਗੇ ਜੀ?
ਚਲੋ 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 ਬਾਈ, ਚਲੋ ਅੱਗੇ ਚਲੋ।
ਭਾਨੇ ਬਾਈ, ਕੀ ਕਹੋਗੇ?
ਬਹੁਤ ਧੰਨਵਾਦ ਨੌਜਵਾਨਾਂ ਦਾ, ਆ ਸਾਰੇ ਜਾਣੇ ਇਕੱਠੇ ਹੋ ਕੇ ਆਏ, ਬਹੁਤ ਧੰਨਵਾਦ।
ਸਾਹਮਣੇ ਕਰੋ ਵੀਰੇ।
ਕੀ ਲੱਗਦਾ ਵੀ ਹੁਣ ਇੰਨਾ ਜਿਹੜਾ ਜ-
ਭਾਨਾ
ਨੌਜਵਾਨ ਜਿਹੜੇ ਪਿੰਡਾਂ 'ਚ ਉੱਠੇ ਨੇ ਤੁਹਾਡੀ ਇੱਕ ਆਵਾਜ਼ ਨਾਲ, ਕੀ ਕਹੋਗੇ ਇਹਦੇ ਬਾਰੇ ਜੀ?
ਬਸ ਧੰਨਵਾਦ ਨੌਜਵਾਨਾਂ ਸਾਰਿਆਂ ਦਾ।
ਬਾਈ ਭਾਨੇ ਸਿੱਧੂ ਦੀ ਇੱਕ ਆਵਾਜ਼ ਤੇ ਸੌ ਕਿਲੋਮੀਟਰ ਤੋਂ ਆਉਣੇ ਆ ਬਾਈ।
ਨਾ
ਭਾਨੇ ਸਿੱਧੂ ਦੀ ਇੱਕ ਆਵਾਜ਼ ਤੇ ਨਾਭੇ ਕੋਲੇ ਪਿੰਡ ਆ, ਦਸ ਗੱਡੀਆਂ ਲੈ ਕੇ ਆਏ ਬਾਈ ਭਾਨੇ ਦੀ ਆਵਾਜ਼ ਤੇ।
ਅੱਛਾ ਭਾਨੇ ਬਾਈ, ਕਿਹੜੇ ਕਿਹੜੇ ਸ਼ਹਿਰ ਚੋਂ ਅੱਜ ਆਏ ਨੇ?
ਹਾਂ।
ਫਤਿਹਗੜ੍ਹ ਸਾਹਿਬ, ਪਟਿਆਲਾ, ਕਿੱਥੋਂ ਕਿੱਥੋਂ ਨੌਜਵਾਨ ਆਏ ਨੇ?
ਸਾਰੇ ਵੱਖ ਵੱਖ ਥਾਵਾਂ ਤੋਂ ਆਏ ਨੇ ਨੌਜਵਾਨ, ਹੋਰ ਪਿੰਡਾਂ 'ਚੋਂ ਆਉਣਗੇ। ਇਹ ਤਾਂ ਨੌਜਵਾਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਹਨੇਰੀ ਲਿਆਵਾਂਗੇ।
ਤੇ ਹਨੇਰੀ ਲਿਆਂਦੀ ਪਈ ਹੈ। ਤੇ ਅੱਜ ਜਿਹੜਾ ਦੂਜੀ ਵਾਰੀ ਸ਼ੰਭੂ ਬਾਰਡਰ, ਜਿਹੜਾ ਜਿਹੜਾ ਖਨੌਰੀ ਬਾਰਡਰ, ਅੱਜ ਭਾਨਾ ਸਿੱਧੂ ਦੂਜੀ ਵਾਰੀ ਵੱਡਾ ਨੌਜਵਾਨਾਂ ਦਾ ਇਕੱਠ ਲੈ ਕੇ ਆਏ ਆ ਤੇ ਜਿਹੜੇ ਨਾਲ ਸਿੰਗਰ ਵੀ ਪਹੁੰਚੇ ਨੇ R Nait ਤੇ ਗੁਲਾਬ ਸਿੱਧੂ, ਭਾਨਾ ਸਿੱਧੂ ਬਾਈ ਜੀ ਸਾਡੇ ਨਾਲ ਨੇ। ਤੇ ਤੁਸੀਂ ਲੋ- ਨੌਜਵਾਨਾਂ ਦਾ ਤੁਸੀਂ ਤੁਸੀਂ ਨੌਜਵਾਨਾਂ ਦਾ ਇਕੱਠ ਦੇਖ ਸਕਦੇ ਹੋ। R Nait ਬਾਈ ਵੀ ਜਿਹੜੇ R Nait ਵੀ ਜਿਹੜਾ ਪਹੁੰਚ ਰਿਹਾ ਤੇ ਗੁਲਾਬ ਸਿੱਧੂ ਵੀ ਪਹੁੰਚੇ ਨੇ।
ਧੱਕੇ ਦਾ ਨਾ ਮਾਰ।